ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਹਾਂ ਬਾਈ, ਹਰਪੂਰਨ ਸਿੰਘ, ਪਿੰਡ ਮਾਣੂਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
7681920427 ਵੀਰੇ।
ਘਰ ਕਿੱਥੇ ਰਹਿ ਜਾਂਦਾ ਬਾਈ ਆਪਣਾ?
ਘਰ ਵੀਰੇ ਆਪਣਾ ਹੈਗਾ ਪੱਤੋ ਰਾਹ ਤੋਂ ਪਿੱਛੇ ਆ, ਸਟੈਡੀ ਕੋਲੇ ਘਰ ਆਪਣਾ, ਫੈਨ ਡਾਕਟਰ ਕੇ ਘਰ ਕੋਲੇ।
ਠੀਕ ਹੈ ਜੀ। ਤੇ ਘਰ ਦੀ ਹੈ ਵੀਰੇ ਮੱਝ?
ਹਾਂ ਵੀਰੇ, ਮੈਂਹ ਘਰ ਦੀ ਆਪਣੀ।
ਸੂਆ ਕਿੰਨਵਾਂ ਜੀ?
ਸੂਆ ਦੂਜਾ ਸੂਆ ਸੂੰਦੀ ਬਾਈ।
ਸਮਾਂ ਕਿੰਨਾ ਲਊਗੀ ਜੀ?
ਸਮਾਂ ਇਹ ਲੈ ਜੂ ਵੀਰੇ 5-7 ਦਿਨ।
5-7 ਦਿਨ ਡੇਟ ਮੁਤਾਬਕ।
ਹਾਂਜੀ।
ਠੀਕ ਹੈ ਜੀ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ?
ਹਾਂ ਬਾਈ, ਗਾਰੰਟੀ ਆਪਣੀ।
ਪਹਿਲੇ ਸੂਏ ਕਿੰਨਾ ਚੋਇਆ ਵੀਰੇ ਦਾ?
ਦੁੱਧ ਵੀਰੇ ਸਾਡਾ 16 ਕਿਲੋ ਚੋਇਆ ਆਪਾਂ ਪਹਿਲੇ ਸੂਏ।
ਚੋਇਆ ਵਾ ਜੀ ਆਪਣਾ।
ਹਾਂਜੀ।
ਜਾਊ ਪਲੱਸ ਵੀਰੇ?
ਹਾਂ ਵੀਰੇ, ਪਲੱਸ ਜਾਊਗੀ ਗਾਂ ਸੇਵਾ ਦਾ।
ਠੰਡੀ ਸੀਲ? ਠੰਡੀ ਸੀਲ ਪੂਰੀ ਹੈ ਜੀ?
ਹਾਂ, ਠੰਡੀ ਸੀਲ ਪੂਰੀ ਹੈ ਵੀਰੇ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਦੂਜਾ ਸੂੰਦੀ ਆ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਫੁੱਲ ਸੰਭੀ ਪਲੀ ਆ। ਪਹਿਲੇ ਸੂਏ ਬਾਈ ਦੱਸਦਾ ਕਿ ਆਪਣਾ 16 ਕਿਲੋ ਚੋਇਆ ਵਾ। ਤਿਆਰੀ ਹੁਣ ਵੀ ਸੋਹਣੀ ਕੀਤੀ ਹੋਈ ਆ। ਬਾਕੀ ਵੀਰੇ 8 ਦਿਨ ਪਏ ਆ ਹਜੇ ਡੇਟ ਮੁਤਾਬਕ। 8 ਦਿਨਾਂ ਤੱਕ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੂਗੀ। ਥਣ ਕੱਲਾ ਕੱਲਾ ਨਿਖੜਵਾ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਥਣ ਤੁਹਾਨੂੰ ਆਪਾਂ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ। ਹਵਾਨੇ ਦੀ ਧੱਕ ਵੀਰੇ ਅੱਗੇ ਨੂੰ ਵੀ ਚੰਗੀ ਆ, ਅਗਾੜੀ 'ਚ ਵੀ ਦੁੱਧ ਕਰਮ ਵਾਲੀ ਦੇ ਚੰਗਾ ਹੋਊਗਾ ਤੇ ਬੈਕ ਸਾਈਡ ਨੂੰ ਵੀ ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਆ। ਬਾਕੀ ਕੁੰਡਾ ਸਿੰਗ ਆ ਜੀ, ਗੋਲ ਪਿੱਠ ਪੂੜਾ, ਵਜਨ ਵਜੂਦ ਪੂਰੀ ਚੰਗੀ ਆ, ਠੰਡੀ ਸੀਲ ਆ ਜੀ, ਥੋੜਾ ਜਿਹਾ ਉੱਪਰ ਹੀ ਕਰਦੀ ਆ। ਬਾਕੀ ਬੈਕ ਸਾਈਡ ਨੂੰ ਤੁਸੀਂ ਤਿਆਰੀ ਚੈੱਕ ਕਰ ਹੀ ਸਕਦੇ ਹੋ ਜੀ। ਡਿਮਾਂਡ ਕੀ ਰਹਿਣ ਵਾਲੀ ਜਾਇਜ਼ ਜੀ ਜਿਹੜੇ ਲੈਣੇ?
ਡਿਮਾਂਡ ਵੀਰੇ ਇਹਦਾ ਆਪਾਂ 1,35,000 ਰੁਪਇਆ ਮੰਗਦੇ ਆ।
ਹੋ ਜੂ ਮਾਣ ਤਾਣ ਜੀ?
ਹਾਂ, ਮਾਣ ਤਾਣ ਕਰ ਦਿਆਂਗੇ ਵੀਰੇ।
ਠੀਕ ਆ ਜੀ। 1,35,000 ਰੁਪਿਆ ਡਿਮਾਂਡ ਆ, ਵਿੱਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ ਜੀ। ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।